ਕਿਤੇ ਕਾਂਗਰਸ ਪਾਰਟੀ ਦੇ ਵਿੱਚੋਂ ਬਹੁਤ ਜਿਹੜੇ ਲੀਡਰ ਨੇ ਨਿਕਲਦੇ ਜਾ ਰਹੇ ਨੇ ਤੇ ਆਮ ਆਦਮੀ ਪਾਰਟੀ ਨੂੰ ਇੱਥੇ ਜੁਆਇਨ ਵੀ ਕਰਦੇ ਜਾ ਰਹੇ ਨੇ। ਹਾਲਾਂਕਿ ਇਹ ਗੱਲ ਅਲੱਗ ਹੈ ਕਿ ਦੇਖੋ ਸਾਰੀਆਂ ਪਾਰਟੀਆਂ ਸਰਗਰਮ ਨੇ ਤੇ ਪੰਜਾਬ ਦੀ ਜੇਕਰ ਸਿਆਸਤ ਦੀ ਗੱਲ ਕੀਤੀ ਜਾਵੇ, ਚੁਣਾਵ ਹੁਣ ਬਹੁਤ ਜ਼ਿਆਦਾ ਨਜ਼ਦੀਕ ਆ ਚੁੱਕਿਆ ਹੈ ਤੇ ਚੁਣਾਵੀ ਸਰਗਰਮੀ ਦੇ ਵਿੱਚ ਇਹ ਜਿਹੜੇ ਵੱਡੇ ਫੇਰ ਬਦਲ ਦੇਖਣ ਨੂੰ ਮਿਲ ਰਹੇ ਨੇ, ਕਾਫੀ ਹੱਦ ਤੱਕ ਇਹ ਵੀ ਜਿਹੜਾ ਇਹਨਾਂ ਵਿਸ਼ਿਆਂ ਦੇ ਉੱਤੇ ਚਾਨਣਾ ਪਾਉਂਦੇ ਨੇ। ਕਿਤੇ ਨਾ ਕਿਤੇ ਜਿਹੜੀ ਪਾਰਟੀਆਂ ਨੇ ਉਹ ਆਪੋ ਆਪਣੇ ਤਰੀਕੇ ਦੇ ਨਾਲ ਚੋਣ ਪ੍ਰਚਾਰਾਂ 'ਚ ਲੱਗੀਆਂ ਤਾਂ ਹੋਈਆਂ ਨੇ, ਪਰ ਇੱਥੇ ਸਭ ਤੋਂ ਵੱਡਾ ਜਿਹੜਾ ਫੇਰ ਬਦਲ ਦੇਖਣ ਨੂੰ ਮਿਲ ਰਿਹਾ ਹੈ ਕਿ ਕਾਂਗਰਸ ਪਾਰਟੀ ਨੂੰ ਛੱਡ ਕੇ ਲੋਕ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੁੰਦੇ ਜਾ ਰਹੇ ਨੇ। ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਇੱਥੇ ਕਹਿ ਸਕਦੇ ਹਾਂ ਕਿ ਗ੍ਰਾਫ ਉੱਚਾ ਜਾ ਰਿਹਾ ਹੈ ਜਾਂ ਕੀ ਲੱਗਦਾ ਤੁਹਾਨੂੰ ਵੀ? ਤੁਸੀਂ ਵੀ ਜਿਹੜੇ ਆਪਣੇ ਕਮੈਂਟ ਨੇ, ਆਪਣੀ ਜਿਹੜੀ ਰਾਏ ਹੈ ਸਾਡੇ ਨਾਲ ਸਾਂਝੀ ਜ਼ਰੂਰ ਕਰਿਆ ਕਰੋ। ਤੇ ਇਸ ਵੇਲੇ ਦੀ ਜਿਹੜੀ ਇਹ ਵੱਡੀ ਖਬਰ ਵੀ ਨਿਕਲ ਕੇ ਸਾਹਮਣੇ ਆਈ ਸੀ ਕਿ ਚਾਹਲ ਜਿਹੜੇ ਨੇ ਉਹ ਵੀ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਗਏ ਨੇ ਤੇ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਨੇ। ਇਸ ਤੋਂ ਇਲਾਵਾ ਵੀ ਜਿਹੜੇ ਵੱਡੇ ਵੱਡੇ ਲੀਡਰ ਨੇ ਉਹ ਹੁਣ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਚੁੱਕੇ ਨੇ। ਤਾਂ ਅੱਜ ਦਾ ਜਿਹੜਾ ਵਿਸ਼ਾ ਵੀ ਅਸੀਂ ਇਹੀ ਲੈ ਕੇ ਆਏ ਹਾਂ ਕਿ ਆਮ ਆਦਮੀ ਪਾਰਟੀ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਉਹਨਾਂ ਤੇ ਭਾਰੀ ਪੈ ਸਕਦੀ ਹੈ, ਕਿਉਂਕਿ ਪੰਜਾਬ ਦੀ ਜੇਕਰ ਮੌਜੂਦਾ ਰਾਜਨੀਤੀ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਦਾ ਦੇਖੋ ਵਿਰੋਧ ਕਿੰਨਾ ਜ਼ਿਆਦਾ ਹੋ ਰਿਹਾ। ਵਿਰੋਧ ਦੇ ਚੱਲਦਿਆਂ ਆਪਾਂ ਹਰ ਰੋਜ਼ ਤਕਰੀਬਨ ਜਿਹੜੀ ਖਬਰਾਂ ਨੇ ਉਹ ਨਸ਼ਰ ਵੀ ਕਰਦੇ ਹਾਂ ਕਿ ਕਿਤੇ ਮਹਾਰਾਣੀ ਦਾ ਵਿਰੋਧ ਹੋ ਰਿਹਾ ਹੈ ਤੇ ਕਿਤੇ ਹੰਸਰਾਜ ਹੰਸ ਦਾ ਵਿਰੋਧ ਦੇਖਣ ਨੂੰ ਮਿਲ ਰਿਹਾ। ਪਰ ਦੇਖੋ ਜੇਕਰ ਪਾਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਪਾਰਟੀਆਂ ਦੇ ਵਿੱਚ ਸਰਗਰਮੀ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਸਰਗਰਮੀ ਦੇ ਚੱਲਦੇ ਹੀ ਜਿਹੜੇ ਵੱਡੇ ਵੱਡੇ ਜਿਹੜੇ ਫੇਰ ਬਦਲ ਨੇ ਉਹ ਵੀ ਦੇਖਣ ਨੂੰ ਮਿਲ ਰਹੇ ਨੇ। ਇਹਨਾਂ ਦੇ ਵਿੱਚ ਜਿਹੜੇ ਵੱਡੇ ਸਵਾਲ ਨੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਬਹੁਤ ਜ਼ਿਆਦਾ ਨਿਕਲ ਕੇ ਸਾਹਮਣੇ ਇਹ ਆਉਂਦਾ ਹੈ ਕਿ ਇੱਥੇ ਪਾਰਟੀਆਂ ਜਿਹੜੀਆਂ ਨੇ ਉਹ ਇੱਕ ਦੂਜੇ ਨੂੰ ਪੂਰੀ ਟੱਕਰ ਦੇਣ ਲਈ ਹੁਣ ਤਿਆਰ ਨੇ, ਕਿਉਂਕਿ ਚੁਣਾਵ ਦਾ ਸਮਾਂ ਨਜ਼ਦੀਕ ਆ ਚੁੱਕਿਆ ਹੈ। ਹੁਣ ਜਿਹੜੇ ਲੋਕ ਨੇ ਆਪੋ ਆਪਣੇ ਤਰੀਕੇ ਦੇ ਨਾਲ ਲੀਡਰਾਂ ਨੂੰ ਚੂਜ਼ ਕਰਕੇ ਅੱਗੇ ਲੈ ਕੇ ਆ ਸਕਦੇ ਨੇ ਤੇ ਚੰਗੇ ਲੀਡਰਾਂ ਨੂੰ ਇੱਥੇ ਵੋਟ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇੱਕ ਲੀਡਰ ਦਾ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਦਾ ਕੰਮ ਰਿਹਾ ਹੈ। ਤੇ ਇੱਥੇ ਜਿਹੜਾ ਬੀਜੇਪੀ ਦਾ ਆਪਾਂ ਕਹਿ ਸਕਦੇ ਹਾਂ ਕਿ ਵਿਰੋਧ ਲਗਾਤਾਰ ਜਾਰੀ ਹੈ। ਬੀਜੇਪੀ ਜਿਹੜੀ ਹੈ, ਬੀਜੇਪੀ ਦਾ ਦੇਖੋ ਵਿਰੋਧ ਹੋ ਰਿਹਾ ਹੈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਤਾਂ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਬੀਜੇਪੀ ਤੋਂ ਖਫਾ ਨਜ਼ਰ ਆ ਰਹੇ ਨੇ। ਆਖਿਰ ਇਸ ਦੇ ਕਾਰਨ ਕੀ ਨੇ, ਇਹ ਵੀ ਅਸੀਂ ਤੁਹਾਨੂੰ ਪਿਛਲੇ ਜਿਹੜੇ ਲਾਈਵ ਨੇ ਉਹਨਾਂ ਦੇ ਵਿੱਚ ਦੱਸ ਚੁੱਕੇ ਹਾਂ ਕਿ ਇੱਕ ਤਾਂ ਦੇਖੋ ਕਿਸਾਨੀ ਜਿਹੜਾ ਅੰਦੋਲਨ ਚੱਲ ਰਿਹਾ, ਕਿਸਾਨੀ ਅੰਦੋਲਨ ਦੇ ਚੱਲਦੇ ਇੱਥੇ ਪਾਰਟੀਆਂ ਜਿਹੜੀ ਕਾਂਗਰਸ ਪਾਰਟੀ ਹੈ, ਸੌਰੀ ਇੱਥੇ ਬੀਜੇਪੀ ਪਾਰਟੀ ਹੈ, ਉਸ ਦਾ ਵਿਰੋਧ ਹੋ ਰਿਹਾ ਲਗਾਤਾਰ। ਤਾਂ ਇਹ ਸਭ ਚੀਜ਼ਾਂ ਜਿਹੜੀਆਂ ਨੇ ਕਾਫੀ ਜ਼ਿਆਦਾ ਪੰਜਾਬ ਦੇ ਵਿੱਚ ਹਲਚਲ ਪੈਦਾ ਕਰ ਰਹੀਆਂ ਨੇ। ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਵਿਸ਼ਾ ਹੈ ਕਿ ਆਮ ਆਦਮੀ ਪਾਰਟੀ ਬਾਕੀ ਵਿਰੋਧੀ ਪਾਰਟੀਆਂ ਤੇ ਪੈ ਸਕਦੀ ਹੈ ਭਾਰੂ?
ਮੈਡਮ, ਭਾਰੂ ਵੀ ਪੈ ਸਕਦੀ ਹੈ। ਭਾਰੂ ਆਪਾਂ ਇਸ ਕਰਕੇ ਕਹਿ ਸਕਦੇ ਹਾਂ ਵੀ ਜਿਹੜੇ ਚੰਗੇ ਚੰਗੇ ਲੀਡਰ ਆ ਜਾਂ ਚੰਗੇ ਚੰਗੇ ਕਾਂਗਰਸੀ ਨੇਤਾ, ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਰੁਖ ਕਰ ਰਹੇ ਆ ਜਾਂ ਬੀਜੇਪੀ ਦਾ ਕਰ ਰਹੇ।
ਜੀ, ਰੁਕ ਕਰ ਰਹੇ ਨੇ ਜੀ, ਬਿਲਕੁਲ।
ਦੇਖੋ, ਕਾਰਨ ਦੋ ਜਾਂ ਤਿੰਨ ਕਾਰਨ ਹੋ ਜਾਂਦੇ ਆ ਜੀ।
ਦੇਖੋ ਜੀ,
ਦੇਖੋ, ਇੱਕ ਤਾਂ ਕਾਰਨ ਹੋ ਜਾਂਦਾ ਵੀ ਮੌਜੂਦਾ ਸਰਕਾਰ ਹੈ, ਲੋਕ ਦੇਖ ਕੇ ਕਿਤੇ ਨਾ ਕਿਤੇ ਵੋਟ ਪਾ ਦਿੰਦੇ ਆ ਜੀ। ਜਾਂ ਦੂਜਾ ਹੁੰਦਾ ਵੀ ਮੌਜੂਦਾ ਸਰਕਾਰ ਹੈ, ਕੋਈ ਨਾ ਕੋਈ ਮੈਂ ਕਾਂਗਰਸ ਦੇ ਵਿੱਚ ਜਾਂ ਦੂਜੀ ਪਾਰਟੀ ਦੇ ਵਿੱਚ, ਪਹਿਲੀ ਪਾਰਟੀ ਦੇ ਵਿੱਚ ਮੇਥੋਂ ਹੱਥੋਂ ਕੁਝ ਗਲਤ ਹੋ ਗਿਆ, ਮੌਕੇ ਦੀ ਸਰਕਾਰ 'ਚ ਮੈਂ ਬਚ ਜਾਊਂਗਾ ਜੀ।
ਬਿਲਕੁਲ,
ਦੇਖੋ, ਤੀਜਾ ਕਾਰਨ ਹੁੰਦਾ ਵੀ ਕਿਤੇ ਨਾ ਕਿਤੇ ਪਾਰਟੀ ਵੱਲੋਂ ਜਿੱਥੋਂ ਕਹਿਣਾ ਉੱਥੋਂ ਟਿਕਟ ਨਹੀਂ ਮਿਲਣੀ, ਜਾਂ ਜੋ ਪਾਰਟੀ ਨੇ ਕਹਿਣਾ, ਹਾਈ ਕਮਾਂਡ ਨੇ ਕਹਿਣਾ, ਉਹ ਕਿਤੇ ਨਾ ਕਿਤੇ ਜਿਹੜਾ ਪਾਰਟੀ ਦਾ ਮੈਂਬਰ ਹੁੰਦਾ ਉਹ ਮੰਨਦਾ ਨਹੀਂ, ਜਾਂ ਉਹਦੇ ਮਤਲਬ ਫਿੱਟ ਨਹੀਂ ਬੈਠਦੀ, ਇਸ ਕਰਕੇ ਉਹ ਪਾਰਟੀ ਚੇਂਜ ਕਰ ਦਿੰਦਾ।
ਬਿਲਕੁਲ। ਦੇਖੋ, ਇਹ ਗੱਲ ਹੈ ਕਿ ਅੱਜ ਜਸਪਿੰਦਰ ਸਿੰਘ ਚਾਹਲ ਜਿਹੜੇ ਨੇ ਉਹ ਵੀ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਗਏ ਨੇ ਇੱਥੇ, ਤੇ ਆਮ ਆਦਮੀ ਪਾਰਟੀ ਦੇ ਵਿੱਚ ਪਹਿਲਾਂ ਤਾਂ ਉਹਨਾਂ ਦੇ ਕਿਆਸ ਲਗਾਏ ਜਾ ਰਹੇ ਸੀ, ਪਰ ਜਿਹੜੇ ਕਿਆਸ ਲਗਾਏ ਜਾ ਰਹੇ ਸੀ ਇਹ ਸੱਚ ਦੇ ਵਿੱਚ ਸਾਬਿਤ ਹੋ ਗਏ ਨੇ। ਤਾਂ ਹੁਣ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਉਹ ਵੀ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਨੇ।
ਹਾਂ ਮੈਡਮ, ਦੇਖੋ, ਜੇ ਤੁਸੀਂ ਗੌਰ ਕਰੋਗੇ ਤਾਂ ਤੁਹਾਨੂੰ ਜੋੜ ਤੋੜ ਜ਼ਿਆਦਾ ਬੀਜੇਪੀ ਜਾਂ ਆਮ ਆਦਮੀ ਪਾਰਟੀ 'ਚ ਦਿਖੂਗਾ ਜੀ।
ਜੀ
ਮਤਲਬ ਕੋਈ ਵੀ ਪਾਰਟੀ ਛੱਡ ਕੇ ਜਾ ਰਿਹਾ, ਜਾਂ ਤਾਂ ਬੀਜੇਪੀ ਵੱਲ ਰੁੱਖ ਕਰੂਗਾ ਜਾਂ ਕਰੂਗਾ ਆਮ ਆਦਮੀ ਪਾਰਟੀ ਵੱਲ।
ਜੀ, ਬਿਲਕੁਲ।
ਉਹਦਾ ਜ਼ਿਆਦਾ ਕਾਰਨ ਇਹੀ ਬਣ ਜਾਂਦਾ ਵੀ ਸੈਂਟਰ 'ਚ ਬੀਜੇਪੀ ਹੈ ਤੇ ਸੂਬੇ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਹੈ ਜੀ।
ਜੀ,
ਦੇਖੋ, ਇਸੀ ਕਰਕੇ ਜਿਹੜਾ ਜੋੜ ਤੋੜ ਇਹ ਬੀਜੇਪੀ ਵੱਲ ਹੋ ਰਿਹਾ ਜਾਂ ਆਮ ਆਦਮੀ ਪਾਰਟੀ ਵੱਲ ਹੋ ਰਿਹਾ, ਕਾਂਗਰਸ ਵਾਲੇ ਅਕਾਲੀ ਜਾਂ ਅਕਾਲੀ ਵਾਲੇ ਕਾਂਗਰਸ, ਬਹੁਤ ਤੁਹਾਨੂੰ ਘੱਟ ਦਿਖੂਗਾ ਚਾਂਸ, ਕਿਉਂਕਿ ਜ਼ਿਆਦਾਤਰ ਇਹੀ ਹੁੰਦਾ ਟਿਕਟਾਂ ਦਾ ਰੌਲਾ ਹੁੰਦਾ। ਟਿਕਟਾਂ ਦੇ ਰੌਲੇ ਦੇ ਵਿੱਚ ਜੋ ਬੰਦਾ ਡਿਜ਼ਰਵ ਕਰਦਾ ਹੁੰਦਾ ਉਹਨੂੰ ਟਿਕਟ ਨਹੀਂ ਮਿਲਦੀ, ਹਾਈ ਕਮਾਂਡ ਦੂਜੇ ਬੰਦੇ ਨੂੰ ਟਿਕਟ ਦੇ ਦਿੰਦੀ ਹੈ। ਇਹਦੇ 'ਚ ਰੁੱਸਣ ਮਨਾਉਣ ਦੇ ਵਿੱਚ ਕਿਤੇ ਨਾ ਕਿਤੇ ਪਾਰਟੀ ਦੀ ਜਿਹੜੀ ਛਵੀ ਹੈ ਫਿਰ ਉਹ ਡਾਊਨ ਹੋ ਜਾਂਦੀ ਹੈ।
ਜੀ ਬਿਲਕੁਲ। ਤਾਂ ਇੱਥੇ ਕੀ ਲੱਗਦਾ ਹੈ ਲੋਕਾਂ ਤੇ ਕਿੰਨਾ ਕੁ ਜ਼ਿਆਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ? ਕਿਉਂਕਿ ਦੇਖੋ punjab ਦੇ ਵਿੱਚ ਐਡੇ ਵੱਡੇ ਫੇਰ ਬਦਲ ਕਦੇ ਪਹਿਲਾਂ ਨਹੀਂ ਦੇਖਣ ਨੂੰ ਮਿਲੇ, ਕਿਉਂਕਿ ਦੇਖੋ ਪਾਰਟੀਆਂ ਚੋਂ ਨਿਕਲ ਕੇ ਦੂਜੀ ਪਾਰਟੀਆਂ ਨੂੰ ਜੁਆਇਨ ਕਰਦੇ ਸੀ, ਪਰ ਜਿੰਨਾ ਇਸ ਵਾਰ ਦੇਖਣ ਨੂੰ ਮਿਲਿਆ ਬਹੁਤ ਘੱਟ ਮੈਨੂੰ ਲੱਗਦਾ ਪਹਿਲਾਂ ਦੇਖਣ ਨੂੰ ਮਿਲਿਆ ਹੋਏਗਾ।
ਬਿਲਕੁਲ ਮੈਡਮ, ਜ਼ਿਆਦਾ ਇੱਕ ਮੈਂ ਸਵੇਰੇ ਲਾਈਵ 'ਚ ਵੀ ਗੱਲ ਕੀਤੀ ਸੀ ਕਿ ਟ੍ਰੈਂਡ ਚੱਲ ਪਿਆ ਜੀ ਇਹ।
ਜੀ,
ਇੱਕ ਟ੍ਰੈਂਡ ਚੱਲ ਪਿਆ ਵੀ ਅਸੀਂ ਪਾਰਟੀ ਚੇਂਜ ਕਰਨੀ ਹੈ। ਰਾਤ ਸ਼ਾਮ ਨੂੰ ਅਸੀਂ ਸਾਨੂੰ ਚੜ੍ਹਦੇ ਨੂੰ ਪਤਾ ਹੁੰਦਾ ਵੀ ਜੇ ਸ਼ਾਮ ਨੂੰ ਉੱਥੇ ਤੱਕੜੀ ਦੀ ਝੰਡੀ ਲੱਗੀ ਹੋਈ ਸੀ ਉਹਦੀ ਕੋਠੀ ਦੇ ਉੱਤੇ, ਆਫਿਸ ਦੇ ਉੱਤੇ, ਤਾਂ ਦੂਜੇ ਦਿਨ ਪੰਜੇ ਦੀ ਲੱਗੀ, ਆਮ ਆਦਮੀ ਪਾਰਟੀ ਦੀ ਲੱਗੀ ਜਾਂ ਬੀਜੇਪੀ ਦੀ ਲੱਗੀ ਸੀ।
ਜੀ ਬਿਲਕੁਲ।
ਕੋਈ ਭਰੋਸਾ ਨਹੀਂ ਵੀ ਕਦ ਬੰਦੇ ਨੇ ਕਦੋਂ ਚੇਂਜ ਹੋ ਜਾਣਾ। ਦੇਖੋ, ਅਸੀਂ ਤਾਂ ਬਹੁਤ ਵਾਰ ਲਾਈਵ ਦੇ ਵਿੱਚ ਕਹਿੰਦੇ ਹੁੰਦੇ ਵੀ ਇਹਨਾਂ ਚੀਜ਼ਾਂ ਤੇ ਵੀ ਕੋਈ ਨਾ ਕੋਈ ਸਿਸਟਮ ਹੋਣਾ ਚਾਹੀਦਾ ਜੀ ਪਾਰਟੀਆਂ ਵੱਲੋਂ, ਕੁਝ ਨਾ ਕੁਝ,
ਬਿਲਕੁਲ, ਇੱਥੇ ਵੀ ਕੋਈ ਨਾ ਕੋਈ ਸਿਸਟਮ ਜਿਹੜਾ ਪੁਖਤਾ ਤੌਰ ਤੇ ਹੋਣਾ ਚਾਹੀਦਾ ਹੈ।
ਕਿਉਂਕਿ ਜਿਹੜੇ ਵੋਟਰ ਹੈ ਜਾਂ ਸਪੋਰਟਰ ਹੈ ਉਹ ਤਾਂ ਇੱਕ ਪਾਰਟੀ ਨੂੰ ਰੱਖ ਕੇ ਨਾਲ ਚੱਲਦਾ ਵੀ ਫਲਾਣੀ ਪਾਰਟੀ 'ਚ ਫਲਾਣਾ ਬੰਦਾ, ਮੈਂ ਉਹਦੀ ਸਪੋਰਟ ਕਰ ਰਿਹਾ ਜੀ।
ਜੀ,
ਜਦੋਂ ਏਦਾਂ ਦੀ ਸਿਚੁਏਸ਼ਨ ਲੋਕਾਂ ਦੇ ਸਾਹਮਣੇ ਆ ਜਾਂਦੀ ਵੀ ਬੰਦਾ ਤਾਂ ਪਾਰਟੀ ਚੇਂਜ ਕਰ ਗਿਆ, ਜਿਹੜੇ ਤਾਂ ਖੁਦ ਦੇ ਸਪੋਰਟਰ ਹੁੰਦੇ ਉਹ ਤਾਂ ਨਾਲ ਚਲੇ ਜਾਣੇ, ਜਿਹੜੇ ਪਾਰਟੀ ਦੇ ਸਪੋਰਟਰ ਹੁੰਦੇ ਆ, ਵੋਟਰ ਹੁੰਦੇ ਆ, ਉਹ ਨਾਲ ਨਹੀਂ ਜੀ ਜਾਂਦੇ।
ਬਿਲਕੁਲ।
ਤਾਂ ਕਿਤੇ ਨਾ ਕਿਤੇ ਦੇਖੋ ਬਹੁਤ ਸਰਗਰਮੀ ਦੇਖਣ ਨੂੰ ਮਿਲ ਰਹੀ ਹੈ ਪੰਜਾਬ ਦੀ ਰਾਜਨੀਤੀ 'ਚ, ਤੇ ਜਿਹੜੀ ਆਪਾਂ ਕਹਿ ਸਕਦੇ ਹਾਂ ਰਾਜਨੀਤੀ ਦਾ ਰੁਖ ਹੈ ਉਹ ਬਦਲਦਾ ਜਾ ਰਿਹਾ ਹੁਣ ਇਸ ਵੇਲੇ ਦੀ ਜਿਹੜੀ, ਕਿਉਂਕਿ ਇਹ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਜਿਹੜੇ ਵੱਡੇ ਵੱਡੇ ਲੀਡਰ ਨੇ ਉਹ ਕਈ ਵਾਰ ਕਾਂਗਰਸ ਪਾਰਟੀ ਛੱਡ ਜਾ ਰਹੇ ਨੇ, ਜਾਂ ਫਿਰ ਆਪਾਂ ਸਿਰਫ ਇੱਥੇ ਕਾਂਗਰਸ ਪਾਰਟੀ ਦੀ ਹੀ ਨਹੀਂ ਬਲਕਿ ਸਾਰੀਆਂ ਹੀ ਪਾਰਟੀਆਂ ਦੀਆਂ ਜਿਹੜੀ ਗੱਲਾਂ ਉਹ ਕਰ ਸਕਦੇ ਹਾਂ। ਪਰ ਫਿਲਹਾਲ ਦੀ ਘੜੀ ਕੀ ਲੱਗਦਾ ਹੈ ਕਿ ਇੱਥੇ ਵਾਕਈ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਹੋਰ ਪਾਰਟੀਆਂ ਤੇ ਭਾਰੂ ਪੈ ਸਕਦੀ ਹੈ ਆਉਣ ਵਾਲੇ ਸਮੇਂ 'ਚ?
ਨਹੀਂ ਮੈਡਮ, ਖੁੱਲ ਕੇ ਨਹੀਂ ਜੀ ਕਹਿ ਸਕਦੇ, ਕਿਉਂਕਿ ਮੈਂ ਦੇਖੋ ਪਹਿਲਾਂ ਹੀ ਕਹਿ ਚੁੱਕਾ ਵੀ ਸਹਾਰਾ ਲੈ ਰਹੇ ਆ ਜੀ ਲੋਕ।
ਜੀ। ਹੂੰ।
ਜਦੋਂ ਸਹਾਰਾ ਲੱਭਦੇ ਹੁੰਦੇ ਆ ਤਾਂ ਉਹ ਪਾਰਟੀ ਦਾ ਕੋਈ ਚੰਗਾ ਕੰਮ ਕੀਤਾ ਹੋਊਗਾ, ਸਰਕਾਰ ਵੱਲੋਂ ਚੰਗੇ ਕੰਮ ਕੀਤੇ ਹੋਣਗੇ ਤਾਂ ਲੋਕ ਉਹਦੀ ਸ਼ਲਾਘਾ ਕਰਨਗੇ, ਲੋਕ ਨਾਲ ਜੁੜ ਜਾਣਗੇ ਜੀ।
ਜੀ। ਹੂੰ।
ਮੌਜੂਦਾ ਸਰਕਾਰ ਦੇ ਵਿੱਚ ਜਾਣ ਦੇ ਵੀ ਦੇਖੋ ਕਾਰਨ ਇੱਕ ਤਾਂ ਆਪਣੀ ਕਿਤੇ ਨਾ ਕਿਤੇ ਜਿਹੜੀ ਕੋਈ ਗਲਤੀ ਕੀਤੀ ਹੁੰਦੀ ਹੈ ਪਿਛਲੀ ਪਾਰਟੀ 'ਚ, ਉਹਨੂੰ ਸੁਧਾਰਨ ਦਾ ਤਾਂ ਛੱਡੋ, ਤੁਸੀਂ ਸੁਧਾਰਨ ਦੀ ਗੱਲ ਨਹੀਂ, ਬਚਾਓ ਕਰਨ ਦੇ ਮਾਰੇ ਕਿਤੇ ਨਾ ਕਿਤੇ ਪਾਰਟੀ ਚੇਂਜ ਕਰਦੇ ਆ, ਜਾਂ ਫਿਰ ਉਹੀ ਸੀਟ ਨਹੀਂ ਟਿਕਟ ਨਹੀਂ ਮਿਲਦੀ ਉਹਦੇ ਕਰਕੇ ਉਹ ਕਰਦੇ ਆ।
ਬਿਲਕੁਲ। ਹੂੰ।
ਦੇਖੋ ਜੇ ਤੁਸੀਂ ਸੂਬੇ ਦੇ ਪੱਖ 'ਚ ਕਰੋ, ਤੁਸੀਂ ਦੇਸ਼ ਦੇ ਪੱਖ 'ਚ ਕਰੋ, ਤਾਂ ਅਸੀਂ ਉਸ ਚੀਜ਼ ਨੂੰ ਵਾਜਬ ਮੰਨੀਏ।
ਹੂੰ।
ਤੁਸੀਂ ਤਾਂ ਪਰਸਨਲ ਆਪਣੀ ਦੌੜ 'ਚ ਲੱਗੇ ਹੋਏ ਆ, ਪਰਸਨਲ ਤੁਹਾਡੀ ਕੁਰਸੀ ਹੈ, ਪਰਸਨਲ ਤੁਹਾਡੀ ਪਾਰਟੀ 'ਚ ਰੰਜਿਸ਼ ਹੁੰਦੀ ਹੈ, ਤੁਸੀਂ ਲੋਕਾਂ ਪ੍ਰਤੀ ਜਾਂ ਲੋਕਾਂ ਨੂੰ ਦੇਖ ਕੇ ਹੋਏ ਪਾਰਟੀ ਨਹੀਂ ਚੇਂਜ ਕਰਦੇ। ਅਫਸੋਸ ਤਾਂ ਇਸ ਚੀਜ਼ ਦਾ ਹੁੰਦਾ ਜੀ।
ਜੀ ਬਿਲਕੁਲ। ਤਾਂ ਦੇਖੋ ਇਹ ਤਾਂ ਫਿਲਹਾਲ ਦੀ ਘੜੀ ਆਪਾਂ ਇੱਥੇ ਚੋਣਾਂ ਨੂੰ ਲੈ ਕੇ ਸਰਗਰਮੀ ਕਹਿ ਸਕਦੇ ਹਾਂ, ਪਰ ਜਿਹੜੇ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਨੇ ਜਾਂ ਪੰਜਾਬ ਦੀਆਂ ਜਿਹੜੀ ਸਮੱਸਿਆਵਾਂ ਨੇ, ਕੋਈ ਵੀ ਲੀਡਰ ਉਹਨਾਂ ਦੇ ਉੱਤੇ ਖੁੱਲ੍ਹ ਕੇ ਗੱਲ ਕਰਦਾ ਹੋਇਆ ਇੱਥੇ ਨਹੀਂ ਦਿਖਾਈ ਦੇ ਰਿਹਾ, ਕਿਉਂਕਿ ਕੋਈ ਵੀ ਲੀਡਰ ਦੀ ਜਦੋਂ ਖਬਰ ਆਉਂਦੀ ਹੈ ਤਾਂ ਖਬਰ ਸਿਰਫ ਇਦਾਂ ਹੀ ਹੁੰਦੀ ਹੈ ਕਿ ਇੱਕ ਲੀਡਰ ਨੇ ਦੂਜੇ ਲੀਡਰ ਤੇ ਤੰਜ ਕੱਸ ਦਿੱਤਾ ਹੈ। ਤਾਂ ਇਹ ਸਭ ਚੀਜ਼ਾਂ ਜਿਹੜੀਆਂ ਨੇ, ਕੀ ਲੱਗਦਾ ਹੈ ਪੰਜਾਬ ਦੇ ਮਾਹੌਲ ਨੂੰ ਦੇਖਦੇ ਹੋਏ ਸਹੀ ਨੇ?
ਬਿਲਕੁਲ ਮੈਡਮ, ਦੇਖੋ ਮੈਂ ਉਹੀ ਗੱਲ ਕੀਤੀ ਹੈ ਜੀ।
ਹੂੰ।
ਦੇਖੋ ਆਪਣੇ ਜੋੜ ਤੋੜ ਪਿੱਛੇ ਇਹ ਲੋਕ ਕਰ ਰਹੇ ਆ ਜੀ, ਕਿੰਨਾ ਕੁ ਸੂਬੇ ਪਿੱਛੇ ਕਰ ਰਹੇ ਆ, ਕਿੰਨਾ ਕੁ ਇਹ ਭਾਰਤ ਜਾਂ ਆਪਣੇ ਦੇਸ਼ ਪਿੱਛੇ ਕਰ ਰਹੇ ਆ, ਉਹ ਤਾਂ ਸਾਨੂੰ ਉੱਥੇ ਤਾਂ ਸਾਨੂੰ ਅਫਸੋਸ ਹੁੰਦਾ ਹੈ ਜੀ।
ਜੀ। ਹੂੰ। ਜੀ ਬਿਲਕੁਲ।
ਕਿਉਂਕਿ ਅਗਰ ਤੁਸੀਂ ਪੰਜਾਬ ਦੇ ਮੁੱਦਿਆਂ ਤੇ ਬੋਲੋ, ਪੰਜਾਬ ਦੇ ਮੁੱਦਿਆਂ ਲਈ ਅਸਤੀਫੇ ਦਿਓ, ਪੰਜਾਬ ਦੇ ਮੁੱਦਿਆਂ ਲਈ ਤੁਸੀਂ ਆਪਣੀ ਪਾਰਟੀਆਂ ਛੱਡੋ, ਪਾਰਟੀਆਂ ਬਦਲੋ, ਫਿਰ ਅਸੀਂ ਮੰਨਦੇ ਹਾਂ ਵੀ ਹਾਂ ਇਹ ਲੀਡਰ ਨੇ ਸਹੀ ਕੀਤਾ।
ਹੂੰ। ਹੂੰ।
ਲੇਕਿਨ ਪ੍ਰੋਬਲਮ ਤਾਂ ਉੱਥੇ ਆਉਂਦੀ ਹੈ ਜਦੋਂ ਪਰਸਨਲ ਆਪਣੀ ਕੁਰਸੀ, ਪਰਸਨਲ ਆਪਣੇ ਆਪ ਨੂੰ ਬਚਾਓ ਕਰਨਾ, ਜਦੋਂ ਇਹ ਚੀਜ਼ਾਂ ਦੇਖ ਕੇ ਪਾਰਟੀਆਂ ਬਦਲਦੇ ਆ, ਫਿਰ ਉਹ ਚੀਜ਼ ਵਜਨਦਾਰ ਨਹੀਂ ਜੀ ਰਹਿ ਜਾਂਦੀ।
ਹੂੰ। ਜੀ ਬਿਲਕੁਲ। ਤਾਂ ਇੱਥੇ ਸਭ ਚੀਜ਼ਾਂ ਜਿਹੜੀਆਂ ਨੇ ਉਹ ਕਾਫੀ ਜ਼ਿਆਦਾ ਹਲਚਲ ਮਚਾ ਦਿੰਦੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਉੱਤੇ ਗੱਲ ਕਰਕੇ ਉਹਨਾਂ ਨੂੰ ਹੱਲ ਕਰਨ ਦੀ ਇੱਥੇ ਗੱਲ ਕੀਤੀ ਜਾ ਸਕਦੀ ਹੈ, ਪਰ ਜਿਹੜੀ ਰਾਜਨੀਤਿਕ ਲੀਡਰਾਂ ਦੀ ਇੱਥੇ ਆਪਾਂ ਗੱਲ ਕਰ ਰਹੇ ਹਾਂ, ਇਹ ਜਿਹੜੇ ਨੇ ਇੱਕ ਦੂਜੇ ਦੇ ਉੱਤੇ ਤੰਜ ਕੱਸਣ ਦੇ ਵਿੱਚ ਲੱਗੇ ਹੋਏ ਹੁੰਦੇ ਨੇ, ਇੱਕ ਦੂਜੇ ਨੂੰ ਇੱਕ ਦੂਜੇ ਤੋਂ ਅੱਗੇ ਜਾਣ ਦੀ ਜਿਹੜੀ ਹੋੜ ਹੈ, ਮੈਨੂੰ ਲੱਗਦਾ ਹੈ ਅੱਜ ਕੱਲ੍ਹ ਦੀ ਰਾਜਨੀਤੀ ਦੇ ਵਿੱਚ ਕਾਫੀ ਹੱਦ ਤੇ ਦੇਖੀ ਜਾ ਸਕਦੀ ਹੈ।
ਬਿਲਕੁਲ ਮੈਡਮ, ਦੇਖੋ ਜੋ ਅੱਜ ਦੀ ਰਾਜਨੀਤੀ ਦੀ ਗੱਲ ਕਰੀਏ ਆਪਾਂ, ਅੱਜ ਇਹ ਪਰਿਵਾਰਵਾਦ ਨੂੰ ਵਿੱਚ ਲੈਣ ਲੱਗ ਗਏ ਜੀ।
ਜੀ ਬਿਲਕੁਲ।
ਦੇਖੋ, ਕੋਈ ਟਾਈਮ ਹੁੰਦਾ ਸੀ ਜਿਹੜੀ ਸਿਰਫ ਇੱਕ ਬੰਦੇ ਦੂਜੇ ਦੇ ਪ੍ਰਤੀ ਤੁਸੀਂ ਰਾਜਨੀਤਿਕ ਭੜਾਸ ਆ ਜਿਹੜੀ ਕੱਢਣੀ ਹੈ ਜਾਂ ਰਾਜਨੀਤਿਕ ਤੌਰ ਤੇ ਹੀ ਤੁਸੀਂ ਆਪਣਾ ਵਿਰੋਧ ਰੱਖਣਾ ਹੈ ਜੀ।
ਜੀ।
ਹੁਣ ਤਾਂ ਇਹ ਵਿਰੋਧ ਪਰਿਵਾਰਾਂ ਤੱਕ ਜਾ ਰਿਹਾ ਜੀ, ਪਰਿਵਾਰਾਂ ਨੂੰ ਵਿੱਚ ਇਨਵੋਲਵ ਕੀਤਾ ਜਾ ਰਿਹਾ। ਹਾਲਾਂਕਿ ਜੋ ਬੰਦੇ ਦਾ ਪ੍ਰੋਫੈਸ਼ਨਲ ਹੁੰਦਾ, ਜੋ ਬੰਦੇ ਦਾ ਕੰਮਕਾਰ ਹੁੰਦਾ, ਉੱਥੇ ਪਰਿਵਾਰ ਦਾ ਨਹੀਂ ਹੋਣਾ ਜ਼ਰੂਰੀ ਹੁੰਦਾ ਵੀ ਪਰਿਵਾਰ ਨੂੰ ਵਿੱਚ ਲੈ ਕੇ ਆਓ। ਦੇਖੋ, ਬਹੁਤ ਚੰਗੇ ਚੰਗੇ ਲੀਡਰ ਹੈ, ਚੰਗੇ ਚੰਗੇ ਲੋਕ ਕੁਰਸੀਆਂ ਤੇ ਬੈਠੇ ਆ ਜਾਂ ਚੰਗੇ ਚੰਗੇ ਲੋਕ ਪਾਰਟੀਆਂ ਦੇ ਵਿੱਚ ਹੈ, ਉਹ ਕਿਤੇ ਨਾ ਕਿਤੇ ਪਰਿਵਾਰਵਾਦ ਨੂੰ ਜਾਂ ਵਿੱਚ ਲੈ ਕੇ ਆਉਣਾ, ਫਿਰ ਉਹ ਰਾਜਨੀਤੀ ਸਾਨੂੰ ਐਂ ਲੱਗਦਾ ਵੀ ਕਿਤੇ ਨਾ ਕਿਤੇ ਗੰਧਲੀ ਹੁੰਦੀ ਜਾ ਰਹੀ ਹੈ ਜੀ।
ਹਾਂਜੀ, ਕਿਤੇ ਨਾ ਕਿਤੇ ਗੁੰਝਲਦਾਰ ਇੱਥੇ ਰਾਜਨੀਤੀ ਹੁੰਦੀ ਜਾ ਰਹੀ ਹੈ, ਕਿਉਂਕਿ ਪਹਿਲਾਂ ਇਹ ਸਭ ਚੀਜ਼ਾਂ ਦੇਖਣ ਨੂੰ ਨਹੀਂ ਮਿਲਦੀਆਂ ਸੀ ਇੰਨੀ ਜ਼ਿਆਦਾ, ਪਰ ਅੱਜ ਕੱਲ ਕਿਤੇ ਨਾ ਕਿਤੇ ਕੀ ਲੱਗਦਾ ਹੈ ਕਿ ਕੁਰਸੀ ਦਾ ਵੀ ਆਪਾਂ ਇੱਥੇ ਕਹਿ ਸਕਦੇ ਹਾਂ ਕਿ ਦੇਖੋ ਜੇਕਰ ਕਿਸੇ ਲੀਡਰ ਨੂੰ ਇੱਥੇ ਕੁਰਸੀ ਮਿਲਦੀ ਹੈ, ਸੰਭਾਵੀ ਤੌਰ ਤੇ ਲੋਕਾਂ ਦੇ ਨਾਲ ਇੰਟਰੈਕਟ ਤਾਂ ਕਰਦਾ ਹੀ ਹੈ, ਪਰ ਫਿਲਹਾਲ ਦੀ ਘੜੀ ਰਾਜਨੀਤੀ ਦਾ ਜਿਹੜਾ ਇਹ ਸੀਨ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਡੂੰਘੀ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ ਦੇਖਣ ਨੂੰ ਮਿਲ ਰਿਹਾ ਹੈ।
ਹਾਂ ਬਿਲਕੁਲ ਮੈਡਮ, ਦੇਖੋ ਅਸੀਂ ਹਮੇਸ਼ਾ ਹੀ ਇਹ ਤਾਂ ਜ਼ਰੂਰ ਸੁਣਿਆ ਵੀ ਮੈਨੂੰ ਇੱਥੋਂ ਟਿਕਟ ਨਹੀਂ ਮਿਲੀ, ਮੈਂ ਇੱਥੋਂ ਇਹ ਪਾਰਟੀ ਛੱਡਤੀ ਜਾਂ ਮੈਨੂੰ ਇੱਥੋਂ ਪਾਰਟੀ ਨੇ ਟਿਕਟ ਨਹੀਂ ਦਿੱਤੀ, ਮੇਰੀ ਨਾਰਾਜ਼ਗੀ ਹੈ ਜੀ।
ਜੀ ਬਿਲਕੁਲ।
ਲੇਕਿਨ ਇਹ ਨਾਰਾਜ਼ਗੀ ਅਸੀਂ ਕਦੇ ਨਹੀਂ ਦੇਖੀ ਹੈਗੀ, ਤਾਂ ਅਸੀਂ ਕਦੇ ਕੋਈ ਲੀਡਰ ਨਹੀਂ ਕਹਿੰਦਾ ਦੇਖਿਆ, ਲੀਡਰ ਬਣਨ ਤੋਂ ਪਹਿਲਾਂ ਕੋਈ ਇਹੋ ਜਿਹਾ ਉਮੀਦਵਾਰ ਨਹੀਂ ਕਹਿੰਦਾ ਦੇਖਿਆ ਵੀ ਨਹੀਂ ਹਾਈ ਕਮਾਂਡ ਨੂੰ ਜਾਂ ਲੋਕਾਂ ਨੂੰ ਵੀ ਨਹੀਂ ਬਈ ਇੱਥੋਂ ਮੈਂ ਜਿੱਤ ਨਹੀਂ ਸਕਦਾ, ਇੱਥੋਂ ਦੂਜਾ ਬੰਦਾ ਖੜਾ ਕਰੋ, ਇੱਥੋਂ ਤੀਜਾ ਬੰਦਾ ਖੜੋ, ਮੈਂ ਆਪਣੀ ਟਿਕਟ ਕਿਸੇ ਹੋਰ ਨੂੰ ਦਿੰਦਾ। ਏਦਾਂ ਦੀ ਕਦੇ ਅਸੀਂ ਗੱਲ ਨਹੀਂ ਜੀ ਸੁਣਦੇ।
ਜੀ ਬਿਲਕੁਲ। ਦੇਖੋ, ਅੱਜ ਹੀ ਦੀ ਇਹ ਗੱਲ ਹੈ ਕਿ ਇੱਥੇ ਜਿਹੜੇ ਕਿਤੇ ਨਾ ਕਿਤੇ ਜਿਹੜੇ ਲੀਡਰ ਛੱਡਦੇ ਜਾ ਰਹੇ ਨੇ ਕਾਂਗਰਸ ਪਾਰਟੀ, ਉਹਨਾਂ ਦਾ ਜਿਹੜਾ ਵੱਡਾ ਕਾਰਨ ਨਿਕਲ ਕੇ ਦੇਖੋ ਸਾਹਮਣੇ ਆਉਂਦਾ ਹੈ, ਅਲੱਗ-ਅਲੱਗ ਕਾਰਨ ਇੱਥੇ ਨਿਕਲ ਕੇ ਸਾਹਮਣੇ ਆਉਂਦੇ ਨੇ, ਪਰ ਫਿਲਹਾਲ ਦੀ ਘੜੀ ਆਪਾਂ ਕਹਿ ਸਕਦੇ ਹਾਂ ਕਿ ਕਾਂਗਰਸ ਪਾਰਟੀ ਵੀ ਜਿਹੜੇ ਨਵੇਂ-ਨਵੇਂ ਚਿਹਰੇ ਨੇ ਉਹ ਵੀ ਲੈ ਕੇ ਆ ਰਹੀ ਹੈ ਤੇ ਨਾਲ ਜਿਹੜੇ ਪੁਰਾਣੇ ਚਿਹਰੇ ਵੀ ਨੇ ਉਹ ਵੀ ਹੈ। ਪਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਵਿੱਚ ਚੋਣ ਜ਼ਾਬਤਾ ਲੱਗਿਆ ਹੋਇਆ ਹੈ ਤੇ ਹੁਣ ਜਿਹੜੀ ਸਾਰੀ ਪਾਰਟੀਆਂ ਨੇ ਉਹ ਚੋਣ ਪ੍ਰਚਾਰ ਵੀ ਕਰ ਰਹੀਆਂ ਨੇ, ਪਰ ਲੋਕਾਂ ਦੇ ਉੱਤੇ ਇਹਨਾਂ ਚੀਜ਼ਾਂ ਦਾ ਕੀ ਅਸਰ ਹੋ ਰਿਹਾ, ਕੀ ਇਫੈਕਟ ਪੈ ਰਿਹਾ, ਕੀ ਲੱਗਦਾ ਹੈ?
ਦੇਖੋ, ਲੋਕਾਂ ਦੇ ਹਜੇ ਸਾਨੂੰ ਨਹੀਂ ਜੀ ਲੱਗਦਾ ਕੋਈ ਇਸ ਚੀਜ਼ ਦਾ ਜ਼ਿਆਦਾ ਅਸਰ ਪਊਗਾ, ਕਿਉਂਕਿ ਰਾਜ ਸਭਾ ਦੀ ਲੋਕ ਸਭਾ ਦੀਆਂ ਵੋਟਾਂ ਹੀ ਕੁਝ ਏਦਾਂ ਦੀ ਹੁੰਦੀਆਂ, ਇਹਨਾਂ ਦੀਆਂ ਸਰਗਰਮੀਆਂ ਆਪਸ ਰਾਜਨੀਤਿਕ ਦਲਾਂ ਦੇ ਵਿੱਚ ਤੇਜ਼ ਹੁੰਦੀਆਂ। ਜਿਹੜੀ ਲੋਕਾਂ ਦੀ ਆਮ ਹਲਚਲ ਹੁੰਦੀ ਹੈ ਉਹ ਬਹੁਤ ਘੱਟ ਹੁੰਦੀ ਹੈ, ਕਿਉਂਕਿ ਉਹਦਾ ਕਾਰਨ ਹੁੰਦਾ ਵੀ ਜਿਹੜੇ ਸਾਡੇ 13 ਦੇ 13 ਰਾਜ ਸਭਾ ਮੈਂਬਰ ਬਣ ਕੇ ਜਾਣੇ ਹੁੰਦੇ ਆ, ਉਹਨਾਂ ਨੇ ਕਦੇ ਪੰਜਾਬ ਦੀ ਗੱਲ ਨਹੀਂ ਜੀ ਕੀਤੀ, ਇੱਕਾ ਦੁੱਕਾ ਨੇ ਕੀਤੀ ਹੋਊਗੀ, ਸਾਨੂੰ ਦੇਖਣ ਨੂੰ ਮਿਲਿਆ ਨਹੀਂ।
ਜੀ। ਜੀ।
ਜ਼ਿਆਦਾਤਰ ਇਹ ਵੋਟਾਂ ਪਈਆਂ 5 ਸਾਲ ਬਾਅਦ, ਹੁਣ 19 19 ਤੇ 5, ਸੌਰੀ 24 24 ਤੇ 5 38 ਜਾਂ 22 22 ਤੇ 5 27, ਮਤਲਬ ਏਦਾਂ ਸਾਨੂੰ 5-5 ਸਾਲ ਬਾਅਦ ਇਹ ਲੋਕ ਦਿਖਦੇ ਆ ਜੀ। ਅਗਰ ਇਹ ਲੋਕ ਰਾਜ ਸਭਾ ਦੇ ਵਿੱਚ ਲੋਕ ਸਭਾ ਦੀ ਸੀਟ ਤੇ ਬੈਠ ਕੇ ਪੰਜਾਬ ਦੇ ਬਾਰੇ ਸੋਚਣ, ਪੰਜਾਬ ਦੇ ਬਾਰੇ ਗੱਲ ਕਰਨ, ਤਾਂ ਲੋਕ ਫਿਰ ਇਹਨਾਂ ਨੂੰ ਜਾਣਨ ਵੀ ਹਾਂ ਰਾਜ ਸਭਾ ਦੇ ਜਦੋਂ ਵੋਟਾਂ ਹੋਣੀਆਂ, ਲੋਕ ਸਭਾ ਦੀਆਂ ਵੋਟਾਂ ਹੋਣੀਆਂ, ਲੋਕਾਂ 'ਚ ਗਰਮੀ ਹੋਵੇ, ਹਲਚਲ ਹੋਵੇ ਜੀ।
ਜੀ।
ਬਿਲਕੁਲ। ਤਾਂ ਇੱਥੇ ਦੇਖੋ, ਜਿਹੜੇ ਅੱਜ ਜਸਪਿੰਦਰ ਸਿੰਘ ਚਾਹਲ, ਜੋ ਕਿ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ, ਉਹਨਾਂ ਨੇ ਆਪਣੇ ਅਸਤੀਫੇ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੋਇਆ ਹੈ ਕਿ ਕਾਂਗਰਸ ਪਾਰਟੀ ਦੇ ਕੰਮਾਂ ਤੋਂ ਨਿਰਾਸ਼ ਹੋ ਕੇ ਮੈਂ ਇੱਥੇ ਪਾਰਟੀ ਛੱਡ ਰਿਹਾ। ਤਾਂ ਕਿਤੇ ਨਾ ਕਿਤੇ ਕੀ ਕਹਿ ਸਕਦੇ ਹਾਂ ਕਿ ਦੇਖੋ, ਜੇਕਰ ਕੋਈ ਪਾਰਟੀ ਕੰਮ ਚੰਗੇ ਤਰੀਕੇ ਨਾਲ ਨਹੀਂ ਕਰਦੀ ਤਾਂ ਇਸ ਦਾ ਵੀ ਲੀਡਰਾਂ ਉੱਤੇ ਵੀ ਅਸਰ ਪੈਂਦਾ ਹੈ।
ਦੇਖੋ ਮੈਡਮ, ਅਸੀਂ ਤਾਂ ਸੋਚ ਨੂੰ ਸਲਾਮ ਕਰਦੇ ਹਾਂ ਜਿਹੜੇ ਇਦਾਂ ਕਹਿੰਦੇ ਆ। ਮੰਨ ਲਓ ਹੁਣ ਮੈਂ ਘਰ ਦੇ ਵਿੱਚ ਕੋਈ ਮੇਰਾ ਘਰ ਦਾ ਮੈਂਬਰ ਕੋਈ ਸਹੀ ਕੰਮ ਨਹੀਂ ਕਰਦਾ, ਮੇਰੇ ਹਿਸਾਬ ਨਾਲ ਨਹੀਂ ਕਰਦਾ, ਤਾਂ ਕਿ ਮੈਂ ਘਰ ਛੱਡ ਜੂੰਗਾ ਜੀ? ਉਹ ਤਾਂ ਸਿਰਫ ਇੱਕ ਗੱਲ ਬਣਾਉਣੀ ਹੁੰਦੀ ਹੈ ਜਾਂ ਗੱਲ ਦਾ ਸਹਾਰਾ ਲੈਣਾ ਹੁੰਦਾ ਮੈਡਮ, ਇਹ ਹਾਸੋਹੀਣੀ ਗੱਲ ਹੋ ਜਾਂਦੀ ਹੈ। ਜੇ ਪਾਰਟੀ ਨਹੀਂ ਕੰਮ ਕਰਦੀ, ਸਹੀ ਤਰੀਕੇ ਨਾਲ ਨਹੀਂ ਕਰਦੀ, ਤੁਸੀਂ ਮੈਂਬਰ ਹੋ, ਤੁਸੀਂ ਪਾਰਟੀ ਤੇ ਪੂਰਾ ਹੱਕ ਰੱਖਦੇ, ਤੁਸੀਂ ਉਹਨਾਂ ਨੂੰ ਲਾਈਨ ਤੇ ਲੋਕਾਂ ਦੇ ਹੱਕ 'ਚ ਹੋਣੇ ਚਾਹੀਦੇ ਆ। ਪਰ ਅਫਸੋਸ ਇੱਥੇ ਹੁੰਦਾ, ਪੰਚਾਇਤੀ ਵੋਟਾਂ ਹੋਣ ਤਾਂ ਪਿੰਡਾਂ 'ਚ ਕੁਝ ਨਹੀਂ ਹੈ, ਲੋਕ ਕਹਿੰਦੇ ਸਾਡੇ ਪਿੰਡ 'ਚ ਕੁਝ ਨਹੀਂ ਹੋਇਆ। ਐਮਸੀ ਦੀਆਂ ਵੋਟਾਂ ਆਉਂਦੀਆਂ ਤਾਂ ਅਸੀਂ ਲੋਕ ਸ਼ਹਿਰਾਂ ਵਾਲੇ ਕਹਿੰਦੇ ਆ ਸਾਡੇ ਸ਼ਹਿਰਾਂ 'ਚ ਕੁਝ ਨਹੀਂ ਜੀ ਹੋਇਆ। ਰਾਜ ਸਭਾ ਦੀਆਂ ਵੋਟਾਂ ਆਉਂਦੀਆਂ ਤਾਂ ਅਸੀਂ ਕਹਿੰਦੇ ਆ ਸਾਡੇ ਦੇਸ਼ 'ਚ ਕੁਝ ਨਹੀਂ ਹੋਇਆ। ਵਿਧਾਨ ਸਭਾ ਦੀਆਂ ਵੋਟਾਂ ਆਉਂਦੀਆਂ, ਅਸੀਂ ਕਹਿੰਦੇ ਸਾਡੇ ਸੂਬੇ 'ਚ ਕੁਝ ਨਹੀਂ ਹੋਇਆ। ਲੇਕਿਨ ਅਫਸੋਸ ਤਾਂ ਸਾਨੂੰ ਇੱਥੇ ਮਿਲਦਾ, ਹੋਣ ਨੂੰ ਕੁਝ ਨਹੀਂ ਜੀ ਦਿਖਦਾ। ਜੋ ਲੋਕਾਂ ਪ੍ਰਤੀ, ਗਰੀਬਾਂ ਪ੍ਰਤੀ ਹੋਣਾ ਚਾਹੀਦਾ, ਹੁੰਦਾ ਜ਼ਰੂਰ ਹੈ, ਲੇਕਿਨ ਉਹ ਧਰਨਾਟ ਲੋਕਾਂ ਵਾਸਤੇ ਹੋ ਜਾਂਦਾ ਹੈ।
ਬਿਲਕੁਲ ਬਿਲਕੁਲ। ਇੱਥੇ ਹਾਂਜੀ, ਬਹੁਤ ਬਹੁਤ ਧੰਨਵਾਦ ਇੱਥੇ ਤੁਹਾਡਾ ਸ਼ਰਮਾ ਜੀ, ਤੁਸੀਂ ਜਿਹੜੀ ਵੱਧ ਤੋਂ ਵੱਧ ਜਾਣਕਾਰੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਦੇ ਹੋ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਇੱਕ ਹੋਰ ਜਿਹੜੇ ਕਾਲਰ ਨੇ ਆਪਣੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਥੋੜੀ ਗੱਲਬਾਤ ਕਰਦੇ ਹਾਂ। ਹੈਲੋ, ਹੈਲੋ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਅੰਮ੍ਰਿਤਸਰ ਸਾਹਿਬ ਤੋਂ ਬੋਲ ਰਿਹਾ।
ਹਾਂਜੀ, ਕੀ ਕਹਿਣਾ ਚਾਹੋਗੇ ਸਰ ਆਪਣੇ ਅੱਜ ਦੇ ਵਿਸ਼ੇ ਬਾਰੇ? ਇੱਥੇ ਆਪਣਾ ਅੱਜ ਦਾ ਵਿਸ਼ਾ ਹੈ ਕਿ ਆਮ ਆਦਮੀ ਪਾਰਟੀ ਵਿਰੋਧੀ ਪਾਰਟੀਆਂ ਤੇ ਕੀ ਪੈ ਸਕਦੀ ਹੈ ਭਾਰੀ?
ਦੇਖੋ, ਪਾਰਟੀਆਂ ਜਿਹਦੀ ਸਰਕਾਰ ਹੋਵੇ ਨਾ, ਜਿਹਦੇ ਹੱਥ ਕਹਿੰਦੇ ਲਾਠੀ ਹੋਵੇ ਉਸਕੀ ਭੈਂਸ ਹੁੰਦੀ ਹੈ।
ਜੀ।
ਸਰਕਾਰਾਂ ਤੇ ਵੇਖੋ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜਿਹੜੀ ਸਮੇਂ ਦੀ ਸਰਕਾਰ ਹੁੰਦੀ ਹੈ ਥੋੜੀ ਜਿਹੀ ਜ਼ਿਆਦਾ ਭਾਰੂ ਹੁੰਦੀ ਹੈ, ਕਿਉਂਕਿ ਜਿਹੜੇ ਅਫਸਰ ਲੋਕ ਹੁੰਦੇ ਆ, ਉਹਨਾਂ ਦੀ ਮਦਦ ਜ਼ਰੂਰ ਕਰਦੇ ਆ।
ਜੀ ਬਿਲਕੁਲ।
ਕਿਉਂਕਿ ਉਹਨਾਂ ਨੇ ਕੰਮ ਲੈਣੇ ਹੁੰਦੇ ਅਫਸਰਾਂ ਨੇ, ਉਹਨਾਂ ਦੀ ਮੰਨਣੀ ਹੁੰਦੀ, ਉਹਨਾਂ ਦੇ ਥੱਲੇ ਰਹਿਣਾ ਹੁੰਦਾ ਉਹਨਾਂ ਨੇ। ਬਾਕੀ ਜਿਹੜੀ ਹਾਲੇ ਤੱਕ ਪੰਜਾਬ ਦਾ ਇਤਿਹਾਸ ਹੈ, ਜਿਹੜੀ ਵੀ ਸਰਕਾਰ ਰਹੀ ਹੈ ਨਾ, ਉਹਦੇ ਉਲਟ ਵੋਟਾਂ ਪਈਆਂ ਨੇ।
ਜੀ।
ਉਹੀ ਗੱਲ ਉਪ ਚੋਣੀ ਜਿਹੜੀ ਸਰਕਾਰ ਹੈ ਉਹ ਧੱਕੇ ਨਾਲ ਜਿੱਤਣਾ ਚਾਹੁੰਦੀ ਹੈ, ਕੋਈ ਵੀ ਹੋਵੇ, ਜਾਂ ਐਮਐਲਏ ਦੀ ਜਾਂ ਐਮਪੀ ਦੀ ਹੋਣ, ਉਹ ਧੱਕੇ ਨਾਲ ਜਿੱਤ ਜਾਂਦੀਆਂ ਨੇ, ਕਿਉਂਕਿ ਸਰਕਾਰ ਜਿਹੜੀ ਮੌਕੇ ਦੀ ਹੁੰਦੀ ਉਹਨਾਂ ਦੀ ਹੁੰਦੀ ਹੈ ਨਾ।
ਬਿਲਕੁਲ, ਕਿਉਂਕਿ ਦੇਖੋ ਬਹੁਤ ਸਾਰੇ ਜਿਹੜੇ ਵੱਡੇ ਵੱਡੇ ਲੀਡਰ ਵੀ ਨੇ ਸਰ, ਉਹ ਇੱਥੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਵੀ ਹੋਏ ਨੇ।
ਦੇਖੋ, ਪਾਰਟੀ ਦੇ ਵਿੱਚ ਸ਼ਾਮਲ ਹੋਣਾ ਕੋਈ ਵੱਡੀ ਗੱਲ ਨਹੀਂ ਗੀ। ਅਸੀਂ ਇਹ ਚੀਜ਼ ਨੂੰ ਹੁਣ ਲੋਕਾਂ ਨੂੰ ਜਾਗਰੂਕਤਾ ਆ ਗਈ ਹੈ, ਜਿਹੜੇ ਲੀਡਰ ਹੁੰਦੇ ਨੇ ਵਿਕਾਊ ਮਹਿਕਮਾ ਹੁੰਦੇ ਨੇ।
ਜੀ।
ਜਿੰਨੇ ਵੀ ਇਹਨਾਂ ਦਾ ਮੁੱਲ ਲਾਤਾ ਨਾ, ਇਹ ਉੱਧਰ ਨੂੰ ਚੱਲ ਜਾਂਦੇ ਨੇ, ਚਾਹੇ ਕਿੰਨੇ ਵੀ ਆਪਣੇ ਆਪ ਨੂੰ ਘੈਂਟ ਕਹਿੰਦੇ ਹੋਣ, ਕਿਉਂਕਿ ਟਿਕਟ ਦੇ ਭੁੱਖੇ ਹੁੰਦੇ, ਕੁਰਸੀ ਦੇ ਲਾਲਚੀ ਲੋਕ ਹੁੰਦੇ ਆ ਇਹ ਤੇ, ਕਿਉਂਕਿ ਇਹਨਾਂ ਨੂੰ ਇੰਨੀ ਲਾਲਚ ਜ਼ਿਆਦਾ ਹੁੰਦੀ ਹੈ ਕਿ ਇੱਕ ਸਰਕਾਰ ਨੇ ਇਹਨਾਂ ਨੂੰ ਕੁਰਸੀ ਨਹੀਂ ਦਿੱਤੀ।
ਜੀ।
ਉਹ ਮੰਨਿਆ ਕਿ ਗਰਾਊਂਡ ਲੈਵਲ ਤੇ ਕੰਮ ਕਰਦੇ ਨੇ, ਠੀਕ, ਉਹਨਾਂ ਦਾ ਹੱਕ ਬਣਦਾ ਸੀ, ਜੇ ਨਹੀਂ ਦਿੱਤੀ ਤੇ ਉਹਨਾਂ ਨੇ ਪਾਰਟੀ ਛੱਡ ਦਿੱਤੀ। ਇਹ ਥੋੜਾ ਕਿ ਸਾਡੀ ਉਸ ਪਾਰਟੀ ਕਰਕੇ ਪਛਾਣ ਬਣੀ ਹੈ।
ਉਸ ਪਾਰਟੀ ਦੇ ਕਰਕੇ ਇਹਨਾਂ ਲੋਕਾਂ ਦਾ ਨਾਂ ਬਣਿਆ, ਉਸ ਚੀਜ਼ ਨੂੰ ਤੇ ਭੁੱਲ ਹੀ ਜਾਂਦੇ ਨਾ। ਬਸ ਉਸ ਵੇਲੇ ਰੱਬ ਬਣ ਕੇ ਬਹਿੰਦੇ ਨੇ ਕਿ ਪਾਰਟੀ ਨੇ ਮੈਨੂੰ ਇਗਨੋਰ ਕਿਉਂ ਕੀਤਾ, ਮੈਨੂੰ ਮੇਰੀ ਮੰਨੀ ਕਿਉਂ ਨਹੀਂ, ਮੇਰੇ ਨਾਲ ਇਹਨਾਂ ਨੇ ਗੱਲ ਕਿਉਂ ਨਹੀਂ ਕੀਤੀ।
ਜੀ ਜੀ ਬਿਲਕੁਲ, ਪਰ ਦੇਖੋ ਇਸ ਵਾਰ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਸਿਆਸਤ ਦੇ ਵਿੱਚ ਜਿਹੜਾ ਫੇਰ ਬਦਲ ਦੇਖਣ ਨੂੰ ਮਿਲ ਰਹੇ ਨੇ, ਇਸ ਤੋਂ ਪਹਿਲਾਂ ਵੀ ਅਜਿਹੇ ਜਿਹੜੇ ਫੇਰ ਬਦਲ ਨੇ ਦੇਖਣ ਨੂੰ ਮਿਲੇ ਨੇ ਜਾਂ ਫਿਰ ਇਸ ਵਾਰ ਜ਼ਿਆਦਾ ਦੇਖਣ ਨੂੰ ਮਿਲ ਰਿਹਾ? ਕਿਉਂਕਿ ਦੇਖੋ ਕੋਈ ਵੀ ਲੀਡਰ ਹੈ ਪਾਰਟੀ ਛੱਡਦਾ ਹੈ, ਉਸ ਦਾ ਪੂਰਾ ਪੂਰਾ ਹੱਕ ਵੀ ਹੈ, ਪਰ ਇਸ ਵਾਰ ਜਿੰਨੇ ਲੀਡਰ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਾਂ ਹੋਰ ਪਾਰਟੀਆਂ 'ਚ ਸ਼ਾਮਿਲ ਹੋ ਰਹੇ ਨੇ, ਇੱਕ ਤਰ੍ਹਾਂ ਦੀ ਮੈਨੂੰ ਲੱਗਦਾ ਇਹ ਗਿਣਤੀ ਵੱਧਦੀ ਜਾ ਰਹੀ ਹੈ।
ਨਹੀਂ, ਉਹ ਤੇ ਗਿਣਤੀ ਦੇ ਵੱਧਦੀ ਜਾਂਦੀ ਹੈ, ਠੀਕ ਹੈ ਤੁਹਾਡੀ ਗੱਲ। ਹੁਣ ਦੇਖੋ ਪਾਰਟੀਆਂ ਹੀ ਦੋ ਨੇ ਜਿਹੜੀਆਂ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ ਨੇ, ਜਾਂ ਤਾਂ ਹੁਣ ਗਿਣਤੀ ਇੱਕ ਬੀਜੇਪੀ ਲਈ ਜਾਂਦੀ, ਕਾਂਗਰਸ ਦੇ ਸਾਰੇ ਲੀਡਰ ਖਿੱਚ ਗਏ ਤੇ ਦੂਜੀ ਜਿਹੜੀ ਆਮ ਆਦਮੀ ਪਾਰਟੀ ਹੈ ਜਿਹੜੀ ਇਹਨਾਂ ਨੂੰ ਆਪਣੇ ਨਾਲ ਰਲਾਈ ਜਾਂਦੀ ਆ, ਕਿਉਂਕਿ ਉਹ ਤੇ ਤਾਂ ਰਲਦੇ ਨੇ ਕਿ ਸਰਕਾਰ ਆ ਮੌਕਿਆਂ ਦੀ, ਨਹੀਂ ਤੇ 3 ਸਾਲ ਤਾਂ ਹਾਲੇ ਮੌਜਾਂ ਲਵਾਂਗੇ ਨਾ ਜੇ ਹੋਰ ਕੱਖ ਨਾ ਕਰਾਂਗੇ। ਹਾਂਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
Thank you.
ਹਾਂਜੀ, ਅੱਜ ਦਾ ਅਸੀਂ ਜਿਹੜਾ ਵਿਸ਼ਾ ਲੈ ਕੇ ਆਏ ਸੀ ਕਿ ਆਮ ਆਦਮੀ ਪਾਰਟੀ ਵਿਰੋਧੀ ਪਾਰਟੀਆਂ ਤੇ ਭਾਰੀ ਪੈ ਸਕਦੀ ਹੈ, ਇਹ ਤਾਂ ਫਿਲਹਾਲ ਆਉਣ ਵਾਲਾ ਸਮਾਂ ਹੀ ਇੱਥੇ ਤੈਅ ਕਰੇਗਾ। ਬਾਕੀ ਜਿਹੜੀ ਰਹੀ ਗੱਲ ਵਿਰੋਧੀ ਪਾਰਟੀਆਂ ਦੀ, ਤਾਂ ਵਿਰੋਧੀ ਪਾਰਟੀਆਂ ਵੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੇ ਇਸ ਦੀਆਂ ਵਿਰੋਧੀ ਪਾਰਟੀਆਂ ਵੀ ਆਪਣੇ ਆਪਣੇ ਚੋਣ ਪ੍ਰਚਾਰ ਦੇ ਵਿੱਚ ਲੱਗੀਆਂ ਹੋਈਆਂ ਨੇ, ਕਿਤੇ ਨਾ ਕਿਤੇ ਆਪੋ ਆਪਣੇ ਢੰਗ ਦੇ ਨਾਲ ਕੰਮ ਵੀ ਕਰ ਰਹੀਆਂ ਨੇ। ਤਾਂ ਇੱਥੇ ਲੋਕਾਂ ਦੇ ਉੱਤੇ ਹੀ ਇਹ ਚੀਜ਼ਾਂ ਜਿਹੜੀਆਂ ਨੇ ਡਿਪੈਂਡ ਨੇ ਕਿ ਲੋਕ ਕਿਸ ਨੂੰ ਇੱਥੇ ਜਿਤਵਾਉਣਗੇ। ਤਾਂ ਇਹਨਾਂ ਵਿਸ਼ਿਆਂ ਦੇ ਬਾਰੇ ਤੁਸੀਂ ਕੀ ਸੋਚਦੇ ਹੋ? ਆਪਣੀ ਰਾਏ ਸਾਡੇ ਨਾਲ ਕਮੈਂਟਾਂ ਦੇ ਰਾਹੀਂ ਜ਼ਰੂਰ ਸਾਂਝੀ ਕਰਿਆ ਕਰੋ ਤੇ ਅਸੀਂ ਵੀ ਇਸੇ ਤਰ੍ਹਾਂ ਤੁਹਾਡੇ ਲਈ ਦੇਸ਼, ਦੁਨੀਆ ਤੇ ਪੰਜਾਬ ਦੇ ਜਿਹੜੇ ਵਿਸ਼ੇ ਨੇ ਜਾਂ ਖਬਰਾਂ ਨੇ ਉਹ ਲੈ ਕੇ ਆਉਂਦੇ ਰਹਾਂਗੇ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ।